ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਢਲਵਾਂ ਟੋਲ ਪਲਾਜ਼ੇ ਤੇ, ਜੋ ਕਿ ਨਵੀਂ ਕੰਪਨੀ ਵੱਲੋਂ ਠੇਕਾ ਲਿਆ ਗਿਆ ਹੈ ਢਲਵਾਂ ਟੋਲ ਪਲਾਜ਼ੇ ਦਾ, ਜੋ ਮੁਸੀਬਤਾਂ ਆ ਰਹੀਆਂ ਸੀਗੀਆਂ ਲੋਕਲ ਨਿਵਾਸੀਆਂ ਨੂੰ 5 ਕਿਲੋਮੀਟਰ ਤੱਕ ਦੇ ਏਰੀਏ ਦੇ ਵਿੱਚ, ਅੱਜ ਉਸ ਦਾ ਜਿਹੜਾ ਸ਼ਾਂਤੀਪੂਰਵਕ ਜਿਹੜੀ ਆ ਮੀਟਿੰਗ ਜਿਹੜੀ ਅੱਜ ਕੀਤੀ ਗਈ ਆ ਟੋਲ ਪਲਾਜ਼ੇ ਦੇ ਅਧਿਕਾਰੀਆਂ ਦੇ ਨਾਲ, ਤੇ ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਜਿਹੜੇ ਤੁਹਾਡੇ ਲੋਕਲ ਪਾਸ ਜਿਹੜੇ ਪਹਿਲਾਂ ਚੱਲਦੇ ਪਏ ਸੀਗੇ, ਉਹਨਾਂ ਨੂੰ ਦੁਬਾਰਾ ਰੀਨਿਊ ਕਰਾਂਗੇ। ਜਿਸ ਦੇ ਵਿੱਚ ਉਹਨਾਂ ਨੇ ਜਿਹੜਾ ਮੰਗਿਆ ਆ ਵੀ ਜਿਨ੍ਹਾਂ ਦੇ ਪਹਿਲਾਂ ਪਾਸ ਬਣੇ ਹੋਏ ਆ, ਉਹ ਆਪਣਾ ਉਹ ਪਾਸ ਤੇ ਨਾਲ ਆਧਾਰ ਕਾਰਡ ਦੀ ਫੋਟੋ ਕਾਪੀ ਜ਼ਰੂਰ ਲਵਾਉਣ। ਤੇ ਜੇਕਰ ਕਿਸੇ ਦਾ ਪਾਸ ਪਹਿਲਾਂ ਨਹੀਂ ਬਣਿਆ ਹੈ, ਗੱਡੀ ਨਵੀਂ ਲਈ ਆ ਕਿਸੇ ਨੇ, ਉਸ ਗੱਡੀ ਦੀ ਆਰਸੀ ਦਾ ਆਧਾਰ ਕਾਰਡ ਤੇ ਨਾਲ ਇੱਕ ਇਹ ਫਾਰਮ ਆ ਜਿਹੜਾ ਆ, ਉਹ ਇੱਥੋਂ ਟੋਲ ਪਲਾਜ਼ੇ ਤੋਂ ਮਿਲਣਾ ਆ ਆਪਾਂ ਨੂੰ। ਇਹ ਫਾਰਮ ਆਪਾਂ ਭਰ ਕੇ ਤੇ ਨਾਲ ਜਿਹੜਾ ਆ ਉਹ ਟੋਲ ਪਲਾਜ਼ੇ ਦੇ ਅਧਿਕਾਰੀਆਂ ਨੂੰ ਜਮ੍ਹਾਂ ਕਰਵਾਇਆ ਜਾਊਗਾ। ਇਹ ਜਿਹੜਾ ਸਾਰਾ ਪ੍ਰੋਸੈਸ ਦਾ ਸਮਾਂ ਆ, ਇਹਨਾਂ ਨੇ ਆਪਣੇ ਕੋਲੋਂ ਮੰਗਲਵਾਰ ਤੱਕ ਦਾ ਸਮਾਂ ਲਿਆ ਆ ਕਿ ਮੰਗਲਵਾਰ ਤੱਕ ਤੁਹਾਡੇ ਸਾਰਿਆਂ ਦੇ ਜਿਹੜੇ ਪਾਸ ਆ ਉਹ ਬਣਾਏ ਜਾਣਗੇ। ਤੇ ਨਾਲ ਹੀ ਓਨੇ ਦਿਨ ਤੱਕ ਆਪਾਂ ਜਿਹੜੇ ਆ ਆਧਾਰ ਕਾਰਡ ਦਿਖਾ ਕੇ ਆਪਣੇ ਜਿੰਨੇ ਵੀ ਲੋਕਲ ਪਿੰਡ 5 ਕਿਲੋਮੀਟਰ ਤੱਕ ਆਉਂਦੇ ਆ, ਆਪਾਂ ਟੋਲ ਪਲਾਜ਼ੇ ਤੋਂ ਕ੍ਰਾਸ ਕਰ ਸਕਦੇ ਆ। ਤੇ ਜੇਕਰ ਕਿਸੇ ਵੀ ਮੇਰੇ ਵੀਰ ਦੇ ਪੈਸੇ ਕੱਟ ਹੁੰਦੇ ਆ, ਉਹ ਟੋਲ ਅਧਿਕਾਰੀ ਜਿਹੜੇ ਆ ਉਹ ਵਾਪਸ ਕਰਨ ਦੇ ਯੋਗ ਹੋਣਗੇ। ਸੋ ਇਸ ਸਾਰੇ ਮਸਲੇ ਨੂੰ ਬੜੀ ਸ਼ਾਂਤੀਪੂਰਵਕ ਦੇ ਨਾਲ ਨੇਪਰੇ ਚਾੜ੍ਹਿਆ ਗਿਆ ਹੈ। ਮੈਂ ਸਾਰੇ ਜਿੰਨੇ ਵੀ ਪਤਵੰਤੇ ਸੱਜਣ ਦਰਜਾ ਬਦਰਜਾ ਲਾਗਲੇ ਪਿੰਡਾਂ ਤੋਂ ਆਏ ਆ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਇਹ ਮਸਲਾ ਇਕੱਲੇ ਇੱਕ ਪਿੰਡ ਦਾ ਨਹੀਂ, 12-13 ਪਿੰਡਾਂ ਦਾ ਮਸਲਾ ਆ। ਸੋ ਟੋਲ ਪਲਾਜ਼ੇ ਦੇ ਅਧਿਕਾਰੀਆਂ ਨੇ ਵੀ ਸਾਡੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਵਰਤਾਵ ਕਰਕੇ ਇਸ ਮਸਲੇ ਨੂੰ ਸੁਲਝਾਉਣ ਦਾ ਆਸ਼ਵਾਸਨ ਦਵਾਇਆ ਆ। ਸੋ ਮੈਂ ਸਾਰਿਆਂ ਵੱਲੋਂ, ਆਪਣੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।